Welcome ਆ ਵੀਰੇ Moga_pigeon ਦੇ ਵਿੱਚ। ਅੱਜ ਵੀਰੇ ਮੀਂਹ ਬੜਾ ਤੇਜ਼ ਆ ਗਿਆ ਤੇ ਆਪਾਂ ਉਡਾਏ ਸੀ ਕਬੂਤਰ, ਵਿਚਾਰੇ ਮੀਂਹ 'ਚ ਹੀ ਉੱਡਦੇ ਫਿਰਦੇ ਆ। ਹੁਣ ਤੁਹਾਨੂੰ ਹੁਣੀ ਐ ਨੂੰ ਘੁੰਮ ਕੇ ਆਉਂਗੇ। ਮੀਂਹ ਹੁਣ ਆਇਆ ਬਾਹਲਾ ਤੇਜ਼ ਇੱਕਦਮ। ਟਾਈਮ ਹੋ ਗਿਆ ਕੋਈ 4:30 ਦਾ। ਛਤਰੀ ਆਪਣੀ ਖੜੀ ਆ, ਦਿਖਾਉਂਦੇ ਤੁਹਾਨੂੰ ਕਬੂਤਰ ਵੀ ਆਪਣੇ। ਇਹ ਹੁਣ ਹੋਇਆ ਮਾੜਾ ਸੈੱਟ। ਫਿਰ ਗਏ ਪਤਾ ਨਹੀਂ ਕਿਤੇ। ਇਹ ਆਹ ਫਿਰਦੇ ਬਾਈ ਦੋ ਤਾਂ, ਤੇ ਤੀਜਾ ਕੱਲਾ ਸਾਈਡ ਤੇ ਫਿਰਦਾ। ਆਹ ਫਿਰਦੇ ਮੀਂਹ 'ਚ, ਮੀਂਹ ਫੁੱਲ ਪਈ ਜਾਂਦਾ ਹੁਣ ਇਸ ਟਾਈਮ, ਆਵਾਜ਼ ਸੁਣ ਹੀ ਸਕਦੇ। ਅੱਜ ਆਪ ਹੀ ਖੁੱਡੇ ਨਿਕਲ ਗਏ, ਦਾਣਾ ਪਾਉਣ ਲੱਗੇ ਸਵੇਰੇ। ਅੜੀਕੇ ਨਹੀਂ ਕਬੂਤਰ, ਸਿੱਧੇ ਤਾਂਹ ਨੂੰ ਹੋ ਗਏ। ਮੈਂ ਚੱਲ ਉੱਡ ਲੈਣ ਦੇ। ਹੁਣ ਮੀਂਹ ਬਾਹਲਾ ਤੇਜ਼ ਆ ਗਿਆ। ਛਤਰੀ ਖੜੀ ਕੀਤੀ, ਉਹਨੂੰ ਪਾਉਣ ਲੱਗੇ, ਉਹ ਵੀ ਉੱਡ ਗਿਆ ਛਤਰੀ ਵਾਲਾ। ਤੇ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਸ ਹੁਣ ਆਪਾਂ ਲਾਉਂਦੇ ਇਹਨਾਂ ਨੂੰ, ਤੇ ਬਾਕੀ ਵੀਡੀਓ ਹੁਣ ਨਵੀਆਂ ਹੋਰ ਆਇਆ ਕਰਨਗੀਆਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਇੱਕ ਆਹ ਆ ਗਿਆ ਆਪਣਾ ਜਿਹੜਾ ਕੱਲਾ ਫਿਰਦਾ, ਆਹ ਫਿਰਦਾ ਚੀਨਾ ਬੱਚਾ ਵਿੰਗੀ ਚੁੰਝ ਵਾਲਾ, ਇਹ ਵੀ ਦਿਖਾਵਾਂਗੇ ਤੁਹਾਨੂੰ। ਉੱਚੇ ਬਹੁਤ ਹੋਏ ਹੋਏ ਆ। ਆ ਜਾਂਦਾ। ਚਲੋ, ਵੀਡੀਓ ਨੂੰ ਕਰ ਦਿਓ ਵੀਰੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ, ਕਮੈਂਟ ਕਰਿਓ ਵੱਧ ਤੋਂ ਵੱਧ। ਧੰਨਵਾਦ ਜੀ।